ਕੁਮਾਰ ਸਨ ਆਫ ਸ਼ਾਮ ਲਾਲ, ਮੇਰੇ ਮਾਈ ਇਲੈਕਟ੍ਰੋਨਿਕਸ ਦੇ ਨਾਂ ਦੇ ਉੱਪਰ ਮਤਲਬ ਸ਼ੋਪ ਆ। ਮੈਂ ਮਤਲਬ ਮੋਬਾਈਲ ਦਾ ਮੁ- ਕੰਮ ਕਰਦਾ ਅਤੇ ਮੇਰੇ ਅੱਜ ਸਵੇਰੇ ਸਾਢੇ ਪੰਜ ਵਜੇ ਨਾਲ ਮਤਲਬ ਮੈਂ ਹੁਣ ਸਾਢੇ ਦਸ ਵਜੇ ਆਇਆ ਦੁਕਾਨ 'ਤੇ ਅਤੇ ਆ ਕੇ ਦੇਖਿਆ ਅਤੇ ਮਤਲਬ ਤਾਲੇ ਖੋਲ੍ਹੇ, ਅੰਦਰ ਸਮਾਨ ਸਾਰਾ ਗਾਇਬ ਹੋਇਆ ਦਾ ਹੈ।
ਕਿੱਦਾਂ ਚੋਰੀ ਕੀਤੀ ਗਈ ਹੈ?
ਚੋਰੀ ਹੈ ਨਾਲ ਦੇ ਪਾਸਿਓਂ ਕੰਧ ਪਾੜ ਕੇ ਨਾ ਅਤੇ ਉਹਦੇ ਨਾਲ ਕੀਤੀ ਗਈ ਹੈ।
ਕਿੰਨਾ ਕੁ ਅਹ, ਹੈਗਾ ਪਾੜ ਕੰਧ ਵਿੱਚ?
ਪਾੜ ਮਤਲਬ ਵੀ ਲਗਭਗ ਕੋਈ ਦੋ ਕੁ ਫੁੱਟ ਦਾ ਉਹਨਾਂ ਨੇ ਮਤਲਬ ਵੀ ਵਿੱਚ ਪ- ਪਾ ਕੇ ਮਤਲਬ ਸਗੋਂ ਸਾਰੀ ਫਿਟਿੰਗ ਫੁਟਿੰਗ ਜੋ ਵੀ ਹੈ ਸਾਰੀ ਪੁੱਟ ਦਿੱਤੀ ਦੀ ਆ। ਅਤੇ ਉਸ ਤੋਂ ਬਾਅਦ ਜਿੰਨੇ ਮੋਬਾਈਲ ਸਾਰੇ ਜਿੰਨੇ ਵੀ ਆਏ ਸਾਰੇ ਲੈ ਗਏ ਦੇ ਮੋਬਾਈਲ, ਔਰ ਕੈਸ਼ ਵੀ ਆਇਆ ਸੀ, ਕੈਸ਼ ਵੀ ਲੈ ਗਏ ਨਾਲ।
ਕੁੱਲ ਕਿੰਨਾ ਨੁਕਸਾਨ ਹੋਇਆ ਤੁਹਾਡਾ?
ਮਤਲਬ ਲਗਭਗ ਦੋ ਢਾਈ ਲੱਖ ਰੁਪਏ ਦਾ ਨੁਕਸਾਨ ਹੋਇਆ ਜੀ।
ਕਿੰਨੇ ਵਜੇ ਦੀ ਘਟਨਾ ਹੈ?
ਇਹ ਸਵੇਰੇ ਕੋਈ ਲਗਭਗ ਪੰਜ ਸਾਢੇ ਪੰਜ ਵਜੇ ਦੀ ਗੱਲ ਆ।
ਕੋਈ ਸੀਸੀਟੀਵੀ ਵਗੈਰਾ ਆਈ ਸਾਹਮਣੇ?
ਹਾਂਜੀ ਹਾਂਜੀ ਉਹਦੇ ਵਿੱਚ ਆਈ ਆ, ਫੋਟੋ ਆਈ ਦੀ ਆ, ਪਰ ਉਹਨਾਂ ਨੇ ਮੂੰਹ ਦੇ ਉੱਪਰ ਮਤਲਬ ਨਕਾਬ ਪਾਏ ਦੇ ਆ, ਹੱਥਾਂ ਦੇ ਉੱਪਰ ਮਤਲਬ ਦਸ ਦਸਤਾਨੇ ਪਾਏ ਦੇ ਆ, ਉਹ ਕਿੱਟ ਪਾ ਕੇ ਉਹਨਾਂ ਬੜੀ ਪਲੈਨਿੰਗ ਦੇ ਨਾਲ ਮਤਲਬ ਕੀਤੀ ਦੀ ਆ।
ਕਿੰਨੇ ਬੰਦੇ ਸੀ?
ਬੰਦੇ ਅੰਦਰ ਇੱਕ ਹੀ, ਇੱਕ ਬਾਹਰ ਹੀ। ਜਿੱਥੋਂ ਸਮਾਨ ਫੜੀ ਜਾਂਦਾ ਸੀ ਉਹ ਫੜਾਈ ਜਾਂਦਾ ਸੀ।
ਹੁਣ ਪੁਲਿਸ ਨੂੰ ਸੂਚਿਤ ਕੀਤਾ ਕੋਈ?
ਹਾਂਜੀ, ਪੁਲਿਸ ਨੂੰ ਸੂਚਿਤ ਕੀਤਾ ਵਾ, ਉਹਨਾਂ ਨੇ ਆ ਕੇ ਦੇਖਿਆ, ਮੌਕਾ ਦੇਖਿਆ। ਅਤੇ
ਕੀ ਮੰਨਦੇ ਹੋ, ਮੋਬਾਈਲਾਂ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਪਹਿਲਾਂ ਵੀ ਜਿਹੜੀ ਚੋਰੀ ਹੋਈ ਹੈ ਤੀਹ ਲੱਖ ਦੀ।
ਹਾਂਜੀ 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 ਨਹੀਂ ਦੇਖੋ, ਇਸ ਤਰ੍ਹਾਂ ਵਾ, ਅਸੀਂ ਮਤਲਬ ਕਿ ਆਪਸ ਵਿੱਚ ਲਗਭਗ ਵੀਹ ਸਾਲ ਤੋਂ ਮਤਲਬ ਇੱਕ ਹੀ ਯੂਨੀਅਨ ਦੇ ਵਿੱਚ ਕੰਮ ਕਰਦੇ ਪਏ ਸੀ, ਠੀਕ ਹੈ ਜੀ। ਰੋਹੀ ਰੋਣਾ ਦੇ ਨਾਲ ਅਸੀਂ ਖੁਦ ਮਤਲਬ ਸਾਰੇ ਜਿੰਨੇ ਵੀ ਮੋਬਾਈਲ ਐਸੋਸੀਏਸ਼ਨ ਦਾ ਆਪਣਾ ਕੰਮ ਕਰਦੇ ਸੀ ਅਤੇ ਉਹਦੇ ਨਾਲ ਦੇਖੋ ਇਸ ਤਰ੍ਹਾਂ ਵਾ ਵੀ ਜਿੰਨੀਆਂ ਵੀ ਦੁਕਾਨਾਂ ਦੇ ਉੱਪਰ ਮਤਲਬ ਮੋਬਾਈਲਾਂ ਦੇ ਵਾਲਿਆਂ ਦੇ ਨਾਲ ਮਤਲਬ ਐਸਾ ਕਰਦੇ ਪਏ ਆ ਵੀ ਚੋਰੀ ਹੈ ਤੇ ਚੋਰੀ, ਹਾਂਜੀ, ਫਿਰ ਫੜਾਉਂਦਾ ਕੋਈ ਬੰਦਾ ਨਹੀਂ ਪਿਆ, ਠੀਕ ਹੈ ਜੀ। ਫਿਰ ਜਿਹੜੇ ਮਤਲਬ ਇਹ ਆ ਕੇ ਨਵੀਂ ਨਵੀਆਂ ਦੁਕਾਨਾਂ ਲੈਂਦੇ ਪਏ, ਲੱਖ ਰੁਪਈਆ, ਡੇਢ ਲੱਖ ਰੁਪਈਆ ਕਿਰਾਏ 'ਤੇ ਦਿੰਦੇ ਪਏ, ਉਹਨਾਂ ਦਾ ਇੱਕ ਬੰਦੇ ਦਾ ਆਧਾਰ ਕਾਰਡ ਲੈਂਦੇ ਆ, ਉਹਨਾਂ ਦਾ ਇੱਕ ਬੰਦੇ ਦਾ ਪਤਾ ਲੈਂਦੇ ਆ, ਬਾਕੀ ਉਹਨਾਂ ਨੂੰ ਸਭ ਕੁਝ ਦੇ ਦਿੰਦੇ ਆ। ਉਹਨਾਂ ਦੇ ਨਾਲ ਜਿਹੜੇ ਦਸ ਦਸ ਵੀਹ ਵੀਹ ਬੰਦੇ ਨਾਲ ਆਏ ਹੁੰਦੇ ਆ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਬੰਦੇ ਆਏ ਦੇ ਹੁੰਦੇ ਆ, ਉਹਨਾਂ ਦਾ ਕਿਸੇ ਦਾ ਕੋਈ ਅਤਾ ਪਤਾ ਨਹੀਂ ਆ ਵੀ ਕੌਣ ਕਿੱਥੇ ਫਿਰਦਾ ਪਿਆ ਵਾ, ਠੀਕ ਹੈ ਜੀ। ਇਸ ਕਰਕੇ ਇਹਨਾਂ ਨੂੰ ਸਾਰਿਆਂ ਦਾ ਮਤਲਬ ਐਡਰੈਸ ਨੋਟ ਜੋ ਔਰ ਜਿੰਨੇ ਬੰਦੇ ਆਣੇ ਆ ਇੱਕੋ ਵਾਰ ਹੀ ਨੋਟ ਕਰਨ ਵੀ ਇਹਨਾਂ ਦੇ ਚਾਰ ਬੰਦੇ ਆਣੇ, ਉਹਨਾਂ ਚਾਰਾਂ ਦੀ ਫੋਟੋ ਉੱਥੇ ਲੱਗਣੀ ਚਾਹੀਦੀ ਹੈ। ਦੂਸਰਾ ਸਾਨੂੰ ਮਤਲਬ ਦੇਖੋ ਇਸ ਇਸ ਤਰ੍ਹਾਂ ਵੀ ਸਾਡੇ ਵਾਂਗੂ ਜਿਸ ਤਰ੍ਹਾਂ ਹੋਇਆ ਉਹਦਾ ਕਿਸੇ ਨਾਲ ਨਾ ਹੋਵੇ, ਠੀਕ ਹੈ ਜੀ। ਅਤੇ ਬਾਕੀ।
ਸਰ, ਦੱਸ ਜਿਹੜੀ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ?
ਗੁਰਦਾਸਪੁਰ ਦੇ ਵਿੱਚ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਦੇਖੋ, ਪਹਿਲਾਂ ਤੇ ਸਾਡੇ ਰੋਹਿਤ ਜੀ ਜਿਹੜੇ ਮੇਰੇ ਨਾਲ ਹੀ ਖੜੇ ਨੇ, ਇਹਨਾਂ ਦੀ ਦੁਕਾਨ ਦੇ ਉੱਪਰ ਬੜੇ ਹਾਈ ਲੈਵਲ ਦੀ ਚੋਰੀ ਹੋਈ ਸੀਗੀ, ਤੀਹ ਪੈਂਤੀ ਲੱਖ ਰੁਪਏ ਦਾ ਨੁਕਸਾਨ ਹੋਇਆ ਸੀਗਾ। ਉਸ ਤੋਂ ਅਗਲੇ ਦਿਨ ਹੀ, ਠੀਕ ਅਗਲੇ ਦਿਨ ਇੱਕ ਘਰ ਦੇ ਵਿੱਚੋਂ ਉਹ ਚੋਰੀ ਹੋਈ ਸੀਗੀ ਬੜੀ, ਤੁਸੀਂ ਦੇਖਿਆ ਹੋਏਗਾ ਕਿ ਉਹ ਉਹ ਘਰ ਦੇ ਟੈਪਸ ਤੱਕ ਉਹ ਜਿਹੜੇ ਪੁੱਟ ਕੇ ਲੈ ਗਏ ਸੀਗੇ, ਬੜੇ ਆਰਾਮ ਨਾਲ ਚੋਰੀ ਕੀਤੀ ਗਈ ਸੀ। ਔਰ ਥੋੜ੍ਹੇ ਦਿਨ ਬਾਅਦ ਹੀ ਅੱਜ ਸਾਡੇ ਸੰਦੀਪ ਮਹਾਜਨ ਜੀ ਨੇ, ਮੇਰੇ ਦੋਸਤ ਨੇ, ਇਹਨਾਂ ਦੀ ਦੁਕਾਨ ਤੇ ਕੰਧ ਫਾੜ ਕੇ ਚੋਰੀ ਹੋਈ ਹੈ, ਜਦਕਿ ਅ, ਮੇਰੇ ਖਿਆਲ 'ਚ ਸਾਢੇ ਕੁ ਪੰਜ ਵਜੇ ਤੱਕ ਥੋੜ੍ਹਾ ਜਿਹਾ ਰੋਸ਼ਨੀ ਵੀ ਹੋ ਜਾਂਦੀ ਹੈ, ਲੋਕਾਂ ਨੂੰ ਆਉਂਦੇ ਜਾਂਦੇ ਵੀ ਦਿਖਦਾ ਕਿ ਇਹ ਕੰਮ ਕੀ ਹੋ ਰਿਹਾ ਵਾ, ਲੇਕਿਨ ਉਹਦੇ ਬਾਵਜੂਦ ਹੀ ਚੋਰਾਂ ਨੇ ਬਿਨਾਂ ਡਰ ਤੋਂ ਇੱਥੇ ਚੋਰੀ ਕੀਤੀ ਔਰ ਬੜਾ ਨੁਕਸਾਨ ਕੀਤਾ। ਕੈਸ਼ ਵੀ ਕਾਫੀ ਇੱਥੇ ਪਿਆ ਹੋਇਆ ਸੀਗਾ, ਉਹ ਵੀ ਲੈ ਗਏ ਨੇ, ਕਿਉਂਕਿ ਇਹਨਾਂ ਦਾ ਘਰ ਲਾਗੇ ਹੀ ਹੈ ਤੇ ਥੋੜ੍ਹਾ ਜਿਹਾ ਆਪਣੇ ਆਪ ਨੂੰ ਥੋੜ੍ਹਾ ਸੇਫ ਮਹਿਸੂਸ ਕਰਦੇ ਨੇ। ਪਰ ਉਹਦੇ ਬਾਵਜੂਦ ਵੀ ਦੇਖੋ ਐਡੀ ਜ਼ਬਰਦਸਤ ਚੋਰੀ ਜਿਹੜੀ ਕੀਤੀ ਗਈ ਹੈ, ਉਹਦਾ ਮੁੱਖ ਕਾਰਨ ਜਿਹੜਾ ਉਹ ਮੈਂ ਤੁਹਾਡੇ ਮਾਧਿਅਮ ਦੇ ਨਾਲ ਇੰਨਾ ਜ਼ਰੂਰ ਕਹਿਣਾ ਚਾਹੁੰਦਾ ਕਿ ਮੈਂ ਕਾਫੀ ਦੇਰ ਤੋਂ ਇੱਕ ਚੀਜ਼ ਮੈਂ ਕਹਿਣਾ ਚਾਹ ਰਿਹਾ ਕਿ ਗੁਰਦਾਸਪੁਰ ਦੇ ਵਿੱਚ ਜਿਹੜੇ ਅਪਰਵਾਸੀ ਲੋਕ ਨੇ ਉਹ ਬੜੀ ਤਾਦਾਦ ਦੇ ਵਿੱਚ ਸਥਾਪਿਤ ਹੋ ਚੁੱਕੇ ਨੇ ਔਰ ਜਿਹੜੇ ਉਹਨਾਂ ਦੀ ਸ਼ਨਾਖਤ ਵੀ ਕੋਈ ਨਹੀਂ ਹੈਗੀ। ਮੈਂ ਕੋਈ ਦੋ ਤਿੰਨ ਸਾਲ ਪਹਿਲਾਂ ਜਿਹੜਾ ਇੱਕ ਮੰਗ ਪੱਤਰ ਦਿੱਤਾ ਸੀਗਾ ਪ੍ਰਸ਼ਾਸਨ ਨੂੰ ਕਿ ਇਹਨਾਂ ਦੀ ਜਿਹੜੀ ਇਨਕੁਆਇਰੀ ਕੀਤੀ ਜਾਵੇ, ਕਿੱਥੋਂ ਆਉਂਦੇ ਨੇ, ਕਿਸ ਸੋਚ ਨਾਲ ਆ ਰਹੇ ਨੇ ਔਰ ਜਿੱਥੇ ਰਹਿ ਰਹੇ ਨੇ, ਕਿ ਉਹਨਾਂ ਨੇ ਕੋਈ ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਹੈ ਥਾਣੇ ਵਿੱਚ ਜਮ੍ਹਾਂ ਕਰਵਾਈ ਹੈ? ਲੇਕਿਨ ਐਸਾ ਜਾਂ ਕੁਝ ਉਪਰਾਲਾ ਨਹੀਂ ਕੀਤਾ ਗਿਆ। ਉਹਦਾ ਰਿਜ਼ਲਟ ਅੱਜ ਇਹ ਨਿਕਲ ਰਿਹਾ ਕਿ ਸਾਡੇ ਪੰਜਾਬ ਦੇ ਵਿੱਚ ਜਿਹੜਾ ਮੈਂ ਕਹਾਂਗਾ ਬਾਰਡਰ ਬੈਲਟ ਹੈ, ਸਾਡਾ ਪੰਜਾਬ ਹੀ ਬਾਰਡਰ ਬੈਲਟ, ਉਸ ਤੋਂ ਅੱਗੇ ਸਾਡਾ ਗੁਰਦਾਸਪੁਰ ਜਿਹੜਾ ਹੋਰ ਜ਼ਿਆਦਾ ਬਾਰਡਰ ਦੇ ਨ- ਨਜ਼ਦੀਕ ਹੁੰਦਾ ਹੈ ਤੇ ਉੱਥੇ ਇਹ ਜਿਹੜੇ ਕ੍ਰਾਈਮ ਹੋ ਰਹੇ ਨੇ, ਬੜੇ ਸਾਡੇ ਖਤਰਨਾਕ ਸਾਨੂੰ ਨਿਸ਼ਾ ਅ, ਮਤਲਬ ਕਿ ਇੱਕ ਤਰ੍ਹਾਂ ਦਾ ਇਸ਼ਾਰਾ ਕਰ ਰਹੇ ਨੇ ਕਿ ਹੋ ਸਕਦਾ ਹੈ ਕਿ ਕੱਲ੍ਹ ਨੂੰ ਇਹੀ ਬਾਰਡਰ ਦੇ ਵਿੱਚ ਬੈਠ ਕੇ ਇਹ ਜਿਹੜੇ ਪ੍ਰਵਾਸੀ ਲੋਕ ਨੇ ਸਾਡੇ ਹੀ ਖਿਲਾਫ ਜਿਹੜੇ ਸ਼ਡਯੰਤਰ ਰਚਨੇ ਸ਼ੁਰੂ ਕਰ ਦੇਣ। ਇਸ ਲਈ ਇਹਨਾਂ ਦੀ ਪੂਰੀ ਪਹਿਚਾਣ ਹੋਣੀ ਚਾਹੀਦੀ ਹੈ, ਇਹਨਾਂ ਨੂੰ ਫੜਨਾ ਬਹੁਤ ਜ਼ਰੂਰੀ ਹੈ, ਕਿਉਂਕਿ ਪਹਿਚਾਣ ਨਾਲ ਕੀ ਹੋ ਜਾਏਗਾ ਕਿ ਜਿਹੜੇ ਕ੍ਰਿਮੀਨਲ ਲੋਕ ਨੇ ਉਹ ਉੱਥੋਂ ਮੂਵ ਕਰ ਜਾਣਗੇ, ਵਾਪਸ ਚਲੇ ਜਾਣਗੇ ਔਰ ਜਿਹੜੇ ਸਹੀ ਲੋਕ ਨੇ, ਅਸੀਂ ਨਹੀਂ ਕਹਿੰਦੇ ਕਿ ਜਿਹੜੇ ਸਾ- ਸਾਡੇ ਦੇਸ਼ ਵਿੱਚ ਕਿਸੇ ਨੂੰ ਰਹਿਣ ਦੀ ਕੋਈ ਆਗਿਆ ਨਹੀਂ ਹੈ, ਕੋਈ ਵੀ ਕਿਤੇ ਵੀ ਰਹਿ ਸਕਦਾ, ਪਰ ਉਹਦੀ ਸ਼ਨਾਖਤ ਹੋਣੀ ਬਹੁਤ ਜ਼ਰੂਰੀ ਹੈ।
ਜਿਹੜੀ ਚੋਰੀ ਨੂੰ ਅੰਜਾਮ ਦਿੱਤਾ ਗਿਆ, ਕਿਵੇਂ ਦਿੱਤਾ ਗਿਆ?
ਹਾਂਜੀ, ਜਿਹੜੀ ਇਹ ਵਾਲੀ, ਇਹਦੇ ਵਿੱਚ ਉਹਨਾਂ ਨੇ ਪਿਛਲੇ ਪਾਸੋਂ ਕੰਧ ਤੋੜੀ ਹੈ ਬਕਾਇਦਾ, ਬੜੇ ਆਰਾਮ ਦੇ ਨਾਲ, ਆਰਾਮ ਨਾਲ ਗਏ ਨੇ।
ਚੋਰੀ ਨੂੰ ਅੰਜਾਮ ਕਿਵੇਂ ਦਿੱਤਾ ਗਿਆ?
ਉਹ ਮੈਂ ਕੈਮਰੇ 'ਚ ਦੇਖ ਰਿਹਾ ਸੀਗਾ, ਆਰਾਮ ਨਾਲ ਚੋਰੀ ਕਰ ਰਿਹਾ। ਬਕਾਇਦਾ ਉਹਨਾਂ ਨੇ ਮਾਸਕ ਬਣਾਏ ਹੋਏ ਨੇ। ਦੇਖੋ, ਜਿਹੜੇ ਇੱਕ ਆਮ ਜਿਹੜੇ ਚਲਦੇ ਫਿਰਦੇ ਹੁੰਦੇ ਨੇ ਨਸ਼ੇੜੀ ਕਹਿ ਦਿੰਦੇ ਆ, ਨਾਰਮਲੀ ਆਪਾਂ ਕਹਿ ਦਿੰਦੇ ਆ ਕਿ ਨਸ਼ੇੜੀ ਜਿਹੜੇ ਆ ਉਹ ਨਸ਼ਾ ਕਰਕੇ ਤੇ ਉਹਨਾਂ ਨੇ ਚੋਰੀ ਕਰ ਲਈ। ਨਹੀਂ, ਇਹ ਬੜੇ ਬੜੇ ਸੋਚੀ ਸਮਝੀ ਟੈਕਨੀਕ ਨਾਲ ਉਹ ਕਰਦੇ ਪਏ ਨੇ। ਪੂਰੇ ਉਹਨਾਂ ਨੇ ਮਾਸਕ, ਜਿਸ ਤਰ੍ਹਾਂ ਫਿਲਮਾਂ 'ਚ ਦਿਖਾਉਂਦੇ ਨੇ ਨਾ ਅੱਖਾਂ 'ਚ ਸਿਰਫ ਬਾਹਰ, ਪੂਰੇ ਮਾਸਕ ਉਹਨਾਂ ਨੇ ਫੇਸ ਤੇ ਚੜਾਏ ਹੋਏ ਨੇ। ਉਹ ਉੱਪਰ ਉਹਨੇ ਕਿੱਟ ਵੀ ਪਾਈ ਹੋਈ ਹੈ ਤੇ ਕੱਪੜੇ ਸੁੱਟ ਕੇ ਦੌੜ ਵੀ ਜਾਣਗੇ ਤੇ ਉਹਨਾਂ ਨੂੰ ਕੋਈ ਟ੍ਰੇਸ ਨਹੀਂ ਕਰ ਜਾਂ ਕੋਈ ਡੌਗ ਸਕੁਐਡ ਆਉਂਦਾ ਤੇ ਉਹ ਜਿਹੜਾ ਸਮੈਲ ਕਰ ਸਕਦਾ, ਉਹ ਵੀ ਉੱਥੇ ਸੁੱਟ ਕੇ ਤੇ ਆਰਾਮ ਨਾਲ ਨਿਕਲਦਾ। ਬੜੇ ਸੁਨਿਯੋਜਿਤ ਤਰੀਕੇ ਦੇ ਨਾਲ ਟੈਕਨੀਕਲੀ ਬੜੇ ਸਟਰੋਂਗ ਹੋ ਕੇ ਉਹ ਆਉਂਦੇ ਨੇ ਔਰ ਇੱਕ ਇੱਕ ਚੀਜ਼ ਦਾ ਉਹਨਾਂ ਨੂੰ ਪਤਾ ਹੈ। ਕੁਝ ਕਲੂਜ਼ ਮਿਲੇ ਨੇ ਔਰ ਹੋ ਸਕਦਾ ਹੈ ਕਿ ਸਾਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਹੈ ਔਰ ਜ਼ਰੂਰ ਕੋਈ ਨਾ ਕੋਈ ਪੋਜ਼ਿਟਿਵ ਰਿਜ਼ਲਟ ਕੱਢਣਗੇ। ਪਰ ਲਾਸਟ ਮੈਂ ਇਹੀ ਜ਼ਰੂਰ ਕਹਿਣਾ ਚਾਹਾਂਗਾ ਕਿ ਜਿਹੜੇ ਪ੍ਰਵਾਸੀ ਲੋਕ ਨੇ, ਇਹਨਾਂ ਦੀ ਸ਼ਨਾਖਤ ਹੋਣੀ ਚਾਹੀਦੀ ਹੈ, ਤਾਂ ਹੀ ਇਹ ਕ੍ਰਾਈਮ ਘਟੇਗਾ। ਚੋਰੀ ਹੋ ਗਈ ਹੈ, ਤੀਹ ਚਾਲੀ ਹਜ਼ਾਰ ਤੇ ਕੈਸ਼ ਹੀ ਗਿਆ ਉਹਨਾਂ ਦਾ। ਉਸ ਤੋਂ ਬਾਅਦ ਸਮਾਰਟਫੋਨਸ ਹੈਗੇ ਸੀਗੇ ਬੜੇ, ਉੱਥੇ ਫੋਨ ਦੂਸਰੇ ਵੀ ਪਏ ਸੀਗੇ, ਉਹ ਕਾਫੀ ਜ਼ਿਆਦਾ ਨੁਕਸਾਨ। ਹੁਣ ਕਾਊਂਟ ਕਰਨਗੇ, ਫਿਰ ਉਸ ਤੋਂ ਬਾਅਦ ਪਤਾ ਚੱਲੇਗਾ।